ਇਹ ਤਸਵੀਰਾਂ ਨੇ ਜਿੱਥੇ ਪੈਰਾਂ ਦੇ ਨਿਸ਼ਾਨ ਮਿੱਟੀ 'ਚ ਲੱਗੇ ਹੋਏ ਆ ਔਰ ਸ਼ੀਸ਼ਾ ਜਿਹੜਾ ਉੱਪਰ ਲੱਗਿਆ ਸੀਗਾ ਉਹ ਵੀ ਝੂਠ।
ਦੇਖੋ, ਸਾਨੂੰ ਅਹ, ਜੋ ਇਨਫੋਰਮੇਸ਼ਨ ਆਈ ਸੀ ਸੰਤਰੀ ਵੱਲੋਂ, ਉਹਨੂੰ ਆਵਾਜ਼ ਸੁਣੀ ਸੀਗੀ ਸਾਡੇ ਥਾਣੇ ਦੇ ਨਾਲ ਬਾਉਂਡਰੀ ਵਾਲ ਦੇ, ਉਹਦੇ 'ਚ ਸਾਰੇ ਇਮੀਡੀਏਟਲੀ ਅਸੀਂ ਰਸ਼ ਕੀਤਾ ਆਫੀਸਰਸ ਨੇ ਔਰ ਤੁਸੀਂ ਦੇਖ ਹੀ ਰਹੇ ਹੋ ਆਪਾਂ ਥਾਣੇ ਦੇ ਅੰਦਰ ਹੀ ਇਸ ਵੇਲੇ ਤੁਹਾਡੇ ਨਾਲ ਮੁਖਾਤਿਬ ਵੀ ਹੋ ਰਹੇ ਹਾਂ। ਇਹਦੇ 'ਚ ਜਿਹੜੀ ਅਮ, ਅਹ, ਜੋ ਸੋਸ਼ਲ ਮੀਡੀਆ ਤੇ ਆ ਰਿਹਾ ਕਿ ਕਿਸੇ ਨੇ ਕਲੇਮ ਕੀਤੀ ਹੈ, ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦਸ ਬੰਦੇ, ਤੁਹਾਨੂੰ ਵੀ ਪਤਾ ਕਿ ਇਸ ਮੋਡਿਊਲ ਦੇ ਫੜੇ ਸੀਗੇ ਹੁਣ ਪਿੱਛੇ ਜੇ, ਔਰ ਦੋ ਬੰਦੇ ਉਸ ਤੋਂ ਬਾਅਦ ਜੰਡਿਆਲਾ ਗੁਰੂ ਦੇ ਫੜੇ ਗਏ ਆ। ਦੋ ਬ੍ਰਦਰ ਨੇ ਆਪ- ਆਪਸ 'ਚ ਦੋ ਸਕੇ ਭਰਾ ਹੈ, ਜਸ਼ਨਪ੍ਰੀਤ ਹੈ ਇੱਕ, ਉਹਦਾ ਛੋਟਾ ਭਰਾ ਹੈ ਜਿਹੜਾ ਕਿ ਜੁਵੀਨਾਈਲ ਹੈ, ਉਹਦਾ ਮੈਂ ਨਾਮ ਨਹੀਂ ਲੈ ਰਿਹਾ। ਤੇ ਇੱਕ ਜਿਹੜਾ ਪਹਿਲੇ ਕੇਸ ਦੇ ਵਿੱਚ ਸਾਨੂੰ ਬੰਦਾ ਰਿਕੁਐਸਟ ਰਿਕੁਆਇਰਡ ਹੈਗਾ, ਉਹ ਹੈਗਾ ਅਮਨ ਖੋਖਰ, ਜੋ ਕਿ ਅਵਾਨ ਪਿੰਡ ਥਾਣਾ ਰਮਦਾਸ ਦਾ ਰਹਿਣ ਵਾਲਾ ਹੈ। ਉਹ ਵੀ ਤੁਹਾਨੂੰ ਦੱਸਿਆ ਗਿਆ ਸੀ ਪਹਿਲਾਂ ਵੀ, ਉਹਦੇ 'ਚ ਵੀ ਪੁਲਿਸ ਪਿੱਛੇ ਲੱਗੀ ਹੈ। ਦੋ ਤਿੰਨ ਬੰਦੇ ਹੋਰ ਫਿਕਰ ਹੋਏ ਨੇ ਐਡਜੋਇਨਿੰਗ ਡਿਸਟ੍ਰਿਕਟਸ ਦੇ, ਉਹਨਾਂ ਦੇ ਮਗਰ ਅਸੀਂ ਕਾਫੀ ਜ਼ੋਰ ਨਾਲ, ਸਾਡੀ ਕੋਆਰਡੀਨੇਸ਼ਨ ਹੈਗੀ ਬਾਰਡਰ ਰੇਂਜ ਨਾਲ ਵੀ ਔਰ ਬਾਕੀ ਏਜੰਸੀ ਨਾਲ ਵੀ, ਉਹਦੇ ਪਿੱਛੇ ਲੱਗੇ ਹੋਏ ਆ। ਬੰਦੇ ਆਇਡੈਂਟੀਫਾਈਡ ਨੇ ਔਰ ਉਸੇ ਮੈਨੂੰ ਲੱਗਦਾ ਕਿ ਆਪਣੀ ਜਿਹੜੀ ਉਹ ਭੱਜਦੇ ਭੱਜਦੇ ਜਿਵੇਂ ਬੰਦਾ ਪ੍ਰੈਜ਼ੈਂਸ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਤਰ੍ਹਾਂ ਦਾ ਇਹ ਮੈਨੂੰ ਮੰਨਦਾ ਇਸ ਚੀਜ਼ ਨੂੰ ਕਿ ਇਹੋ ਜਿਹੀ ਇਨਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ। ਤੇ ਬਾਕੀ ਅਸੀਂ ਇਹਨੂੰ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਤੁਹਾਡੇ ਨਾਲ ਰਿਵੀਲ ਕਰਾਂਗੇ। ਅਜੇ ਤਾਂ ਨਹੀਂ ਇੰਨੀ ਜਲਦੀ, because ਉਹ ਬੰਦਿਆਂ ਦੇ ਨਾਮ ਵੀ ਮੈਂ ਸ਼ੇਅਰ ਨਹੀਂ ਕਰ ਸਕਦਾ ਜਿਹੜੇ ਸਾਨੂੰ ਵਾਂਟਡ ਨੇ।
ਉਹਦੇ ਹੌਟ ਪਰਸਿਊਟ ਦੇ ਵਿੱਚ ਅਸੀਂ ਹੈਗੇ ਹਾਂ।
ਸਰ, ਲਗਾਤਾਰ ਚੈਲੰਜ ਕੀਤਾ ਜਾ ਰਿਹਾ ਪੁਲਿਸ ਨੂੰ, ਗੋਲੀ ਦਾ ਜਵਾਬ ਕਹਿੰਦੇ ਬੰਬਾਂ ਨਾਲ ਦੇਵਾਂਗੇ ਜੀ। ਲਗਾਤਾਰ ਪਿਛਲੇ ਜੇ ਗੱਲ ਕਰੀਏ ਤਾਂ ਕਾਫੀ ਅਹ, ਪੁਲਿਸ ਥਾਣਾ ਅਜਨਾਲਾ ਦੇ ਬਾਹਰ ਜਿਹੜਾ ਕਿ ਆਈਡੀ ਰੱਖੀ ਗਈ ਸੀ, ਉਸ ਤੋਂ ਬਾਅਦ ਅ, ਬਟਾਲੇ ਵਿੱਚ ਵੀ ਬਲਾਸਟ ਹੋਇਆ, ਮਜੀਠੇ ਵਿੱਚ ਵੀ ਬਲਾਸਟ ਹੋਇਆ, ਗੁਰਬਖਸ਼ ਨਗਰ ਚੌਂਕੀ 'ਚ ਵੀ ਬਲਾਸਟ ਹੋਇਆ।
ਦੇਖੋ, ਬੜੀ ਸਿੰਪਲ ਗੱਲ ਤੁਹਾਨੂੰ ਦੱਸਿਆ, ਬੰਦੇ ਉਹ ਫੜੇ ਗਏ ਆ।
ਜੀ।
ਉਹ ਅ, ਸਾਰੇ ਮੋਡਿਊਲ ਜਿਹੜੇ ਕਲੀਅਰ ਕਰ ਦਿੱਤੇ ਸੀ। ਤੁਹਾਨੂੰ ਪਤਾ ਵੀ ਆਪਾਂ ਵੀ ਪ੍ਰੀਐਮਪਟ ਕੀਤਾ ਸੀ, ਜਿਹੜਾ ਡੇਰਾ ਬਾਬਾ ਨਾਨਕ ਦੇ ਅ, ਥਾਣੇ ਦੇ ਵਿੱਚ ਕਰਨਾ ਸੀ। ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਦੱਸਿਆ ਗਿਆ ਸੀ, ਜਿਹੜੇ ਦਸ ਬੰਦੇ ਆਪਾਂ ਫੜੇ ਆ।
ਜੀ।
ਉਸ ਤੋਂ ਬਾਅਦ ਦੋ ਬੰਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਬਾਕੀ ਬਲਾਸਟ ਦੇ ਵਿੱਚ ਫੜੇ ਗਏ, ਉਹਨਾਂ ਨਾਲ ਉਹ ਵੀ ਗੱਲ, ਸਾਰੇ ਇਨਸੀਡੈਂਟ ਕਲੀਅਰ ਹੋ ਗਏ ਆ। ਦੋ ਜਾਂ ਤਿੰਨ ਬੰਦੇ ਸਾਡੇ ਹੋਰ ਅ, ਜਿਹੜੇ ਟਾਰਗੇਟ ਤੇ ਹੈਗੇ, ਉਹ ਜਲਦੀ ਅਸੀਂ ਰਾਉਂਡ ਅਪ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਕੁ ਵਜੇ ਸਮਾਂ ਰਹੇਗਾ ਸਰ? ਸੀਸੀਟੀਵੀ ਵੀ ਲੱਗੀ ਹੋਈ ਹੈ ਸਭ ਬਾਹਰ।
ਅਜੇ ਸੀਸੀਟੀਵੀ ਅਸੀਂ ਦੇਖ ਰਹੇ ਹਾਂ, ਬਟ ਤਿੰਨ ਸਵਾ ਤਿੰਨ ਦੀ ਅ, ਜੋ ਦੱਸਿਆ ਸਾਡੇ ਸੈਂਤਰੀ ਨੇ, ਉਹਨੂੰ ਆਵਾਜ਼ ਸੁਣੀ ਸੀ।
ਜੀ। ਹੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ, ਆਪਾਂ ਪਰਮਾਤਮਾ ਦੀ ਬੜੀ ਮਿਹਰ ਰਹੀ ਹੈ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ ਇੱਥੇ। ਹਾਂਜੀ।
ਸਰ, ਅੰਮ੍ਰਿਤਸਰ 'ਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਪੈਨਿਕ
ਵੀ ਬਿਲਕੁਲ ਅਸੀਂ ਅ, ਪੂਰੀ ਤਰ੍ਹਾਂ ਤਿਆਰ ਹਾਂ ਜੀ। ਦੇਖੋ, ਸ਼ਰਾਰਤੀ ਬੰਦਿਆਂ ਨੇ ਆਪਣਾ ਕੰਮ ਕਰਨਾ, ਪੁਲਿਸ ਨੇ ਆਪਣਾ ਕਰਨਾ ਔਰ ਇਸ ਗੱਲ ਤੇ ਪੂਰੀ ਤਰ੍ਹਾਂ ਸਤਰਕ ਹਾਂ। ਬਾਕੀ ਇਹਦਾ ਅਸੀਂ ਦੇਖ ਲਾਂਗੇ ਕਿ ਨੋਇਸ ਕਿਸ ਤਰ੍ਹਾਂ ਦੀ ਚੀਜ਼ ਦੀ ਹੋਈ।
ਇਲੈਕਸ਼ਨ ਦਾ ਮਾਹੌਲ ਵੀ ਹੈ ਸਰ ਕੁਝ।
ਨਹੀਂ, ਉਹ ਕੋਈ ਪ੍ਰੋਬਲਮ ਨਹੀਂ ਜੀ, ਬਿਲਕੁਲ। ਤੁਸੀਂ ਜੇ ਦੇਖਦੇ ਹੋ ਤਾਂ ਕ੍ਰਾਈਮ ਫਰੰਟ ਤੇ ਤੁਸੀਂ ਆਪ ਬੈਟਰ ਮੇਰੇ ਨਾਲੋਂ ਜਾਣਦੇ ਹੋ ਕਿ ਕਿਸ ਤਰ੍ਹਾਂ ਰੋਜ਼ ਕਵਰੇਜ ਤੁਸੀਂ ਕਰਦੇ ਹੋ। ਮੈਂ ਤਾਂ ਅਸੀਂ ਤਾਂ ਤੁਹਾਨੂੰ ਸਿਰਫ ਦੱਸਦੇ ਹੀ ਹਾਂ ਨਿਊਜ਼। ਜੇ ਆਪਾਂ ਤੁਹਾਡੀਆਂ ਸੋਸ਼ਲ ਮੀਡੀਆ ਤੇ ਨਿਊਜ਼ ਦੇਖੋ ਤਾਂ ਤੁਸੀਂ ਇਹਦਾ ਜਵਾਬ ਤੁਹਾਡੇ ਕੋਲ ਆਪ ਹੀ ਹੈ ਕਿ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਆਫ ਕ੍ਰਾਈਮ ਦੇ ਉੱਤੇ ਕਿੰਨਾ ਜ਼ੋਰ ਹੈ।
ਜੀ।
ਬਾਕੀ ਜਿਹੜੀ ਇਹ ਇਨਸੀਡੈਂਟ ਹੋਇਆ, ਇਹਦੇ ਬਾਰੇ ਵੀ ਸਾਰੀ ਫੋਰੈਂਸਿਕ ਟੀਮ ਤੇ ਉਸ ਤੋਂ ਅਸੀਂ ਚੈੱਕ ਕਰਵਾ ਲਾਂਗੇ ਕਿ ਕੀ ਹੋਇਆ। ਇਹਦਾ ਜ਼ਰੂਰੀ ਨਹੀਂ ਕੋਈ ਜੋ ਇਹ ਕਲੇਮ ਕਰਦੇ ਹੋ ਸੀ ਸੱਚੀ ਗੱਲ ਹੁੰਦੀ ਹੈ।
ਜੀ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਰ ਕੋਈ ਤੱਥ ਸਾਹਮਣੇ ਆਇਆ?
ਹਾਂ, ਮਤਲਬ ਮੈਂ ਤੁਹਾਨੂੰ ਦੱਸਿਆ ਵੀ ਆਵਾਜ਼ ਆਈ ਹੈ ਉਹਦੇ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੀ ਚੀਜ਼ ਨੂੰ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਬੜਾ ਟਰਾਂਸਪੇਰੈਂਟਲੀ ਤੁਹਾਡੇ ਸਾਹਮਣੇ ਆਪਾਂ ਥਾਣੇ 'ਚ ਹੀ ਸਾਰੇ ਬੈਠੇ ਹਾਂ ਸਵੇਰ ਦੇ, ਪੁਲਿਸ ਅਫਸਰ ਵੀ ਸਾਰੇ ਲੱਗੇ ਹੋਏ ਨੇ।
ਜੀ।
ਮੈਂ ਵੀ ਇਸੇ ਕਰਕੇ ਤੁਹਾਨੂੰ ਇੱਥੇ ਹੀ ਇਨਵਾਈਟ ਕੀਤਾ ਕਿ ਆਪਾਂ ਇੱਥੇ ਹੀ ਮਿਲੀਏ ਤੇ ਸੋ that ਨਹੀਂ ਤਾਂ ਫਿਰ ਉਹ ਲੱਗਣ ਲੱਗ ਜਾਂਦਾ ਪਤਾ ਨਹੀਂ ਅ, ਕੀ ਗੱਲ ਹੈ।
ਜੀ।
ਤੇ ਇਹਨੂੰ ਅਸੀਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਕਸੈਸ ਜਦੋਂ ਪੁਲਿਸ ਨੂੰ ਮਿਲਦੀ ਹੈ। ਪਿਛਲੇ ਜਿਹੜੇ ਕੇਸ ਉਹ ਸਾਰੇ ਟਰੇਸ ਹੋ ਚੁੱਕੇ ਆ।
Thank you.